ਭਰਜਾਈ, ਮੈਨੂੰ ਤਾਂ Study Table ਦਵਾ।
Study Table ਦਵਾ ਦਿੰਦੇ ਆ, ਕੋਈ ਨਾ।
ਮੈਨੂੰ ਤਾਂ ਇਹ ਤੇ ਨਾਮ ਵੀ ਲਿਖਾਉਣਾ ਆਪਦਾ।
ਲੈ ਹੈ ਕਮਲਾ, ਨਾਮ ਕਿਵੇਂ ਲਿਖਿਆ ਜਾਊ ਭਲਾਂ ਦੀ ਇਹਦੇ ਤੇ?
ਭੈਣ ਜੀ, ਇੱਥੇ ਨਾਂ ਵੀ ਲਿਖਿਆ ਜਾਊਗਾ, ਨਾਲ ਤੁਸੀਂ ਇਹਨੂੰ ਕਸਟਮਾਈਜ਼ ਕਰਾ ਸਕਦੇ ਹੋ ਆਪਣੇ ਤਰੀਕੇ ਨਾਲ, ਯਾਨੀ ਕਿ ਤੁਸੀਂ ਇਹਨੂੰ ਤਿਆਰ ਕਰਾ ਸਕਦੇ ਹੋ ਤੇ ਡਰਾਅਰ ਬਣਵਾ ਸਕਦੇ ਹੋ ਇਹਨੂੰ ਜਿੱਦਾਂ ਮਰਜ਼ੀ ਕਲਰ ਕੰਬੀਨੇਸ਼ਨ, ਕਿਉਂ ਸਾਡੀ ਫੈਕਟਰੀ ਦਾ ਮਾਲ ਹੈ।
ਓਕੇ ਭਾਜੀ, ਇਹਦਾ ਸਟਾਰਟਿੰਗ ਪ੍ਰਾਈਸ ਕੀ ਹੋਊਗਾ?
ਦੇਖੋ ਜੀ, ਇਹਦਾ ਸਟਾਰਟਿੰਗ ਪ੍ਰਾਈਸ ਹੋਊਗਾ ਦੋ ਹਜ਼ਾਰ ਰੁਪੀਸ ਓਨਲੀ। ਦੋ ਹਜ਼ਾਰ ਵਿੱਚ ਤੁਹਾਨੂੰ Table ਕੁਰਸੀ ਦੇ ਦਾਂਗੇ, ਨਾਲ ਤੁਹਾਡੇ ਹਿਸਾਬ ਦੇ ਨਾਲ ਤਿਆਰ ਕਰਾ ਕੇ ਦੇਵਾਂਗੇ।
ਫਿਰ ਤਾਂ ਭਾਜੀ ਤੁਹਾਡਾ ਪ੍ਰਾਈਸ ਬਹੁਤ ਰੀਜ਼ਨੇਬਲ ਹੈ।
ਬਹੁਤ ਰੀਜ਼ਨੇਬਲ ਹੈ ਜੀ, ਕਿਉਂ ਤੁਸੀਂ ਹੋਲਸੇਲ ਰੇਟਾਂ ਦੀ ਦੁਕਾਨ ਤੇ ਆਏ ਹੋ। ਇਸ ਤੋਂ ਇਲਾਵਾ ਤੁਹਾਨੂੰ ਬੱਚਿਆਂ ਲਈ ਆਹ ਦੇਖੋ, ਤੁਸੀਂ ਇੱਦਾਂ ਦੀਆਂ ਟੰਬਲਰ ਲੈ ਸਕਦੇ ਹੋ, ਸਿਪਰ ਲੈ ਸਕਦੇ ਹੋ, ਸਾਰੇ ਹੋਲਸੇਲ ਰੇਟਾਂ ਤੇ ਹੈ। ਤੁਹਾਨੂੰ ਸਾਡੇ ਕੋਲ ਸਾਰੀਆਂ ਚੀਜ਼ਾਂ ਹੋਲਸੇਲ ਰੇਟ ਤੇ ਮਿਲ ਜਾਣਗੀਆਂ। ਬੱਚਿਆਂ ਦੇ ਬਰਥਡੇ ਰਿਟਰਨ ਗਿਫਟ ਤੁਸੀਂ ਦੇ ਸਕਦੇ ਹੋ, ਐਦਾਂ ਦੇ ਬੱਚਿਆਂ ਦੇ ਸੂਟਕੇਸ ਤੁਸੀਂ ਦੇ ਸਕਦੇ ਹੋ। ਬਹੁਤ ਵਧੀਆ ਵੈਰਾਈਟੀ ਹੈ, ਨਾਲੇ ਹੋਲਸੇਲ ਰੇਟਾਂ ਤੇ।
ਭਾਜੀ, ਅਸੀਂ ਤੁਹਾਡੀਆਂ ਵੀਡੀਓ ਦੇਖਦੇ ਵੀ ਬਹੁਤ ਆ ਤੇ ਸ਼ੇਅਰ ਵੀ ਬਹੁਤ ਕਰਦੇ ਹਾਂ, ਸਾਨੂੰ ਵੀ ਕੋਈ ਗਿਫਟ ਮਿਲੂਗਾ?
ਬਿਲਕੁਲ ਗਿਫਟ ਦੇ ਕੇ ਭੇਜਾਂਗੇ। ਜਿਹੜਾ ਵੀ ਸਾਡੀ ਵੀਡੀਓ ਨੂੰ ਸ਼ੇਅਰ ਕਰਦਾ ਜਾਂ ਪੇਜ ਨੂੰ ਫੋਲੋ ਕਰਦਾ, ਉਹਨਾਂ ਨੂੰ ਗਿਫਟ ਜ਼ਰੂਰ ਮਿਲੂਗਾ। ਆ ਕੇ ਤੁਸੀਂ ਸਕਰੀਨਸ਼ਾਟ ਦਿਖਾਓ ਤੇ ਆਪਣਾ ਗਿਫਟ ਲੈ ਕੇ ਜਾਓ। ਜੇ ਤੁਸੀਂ ਸਾਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਸਾਡੇ ਸਕਰੀਨ ਤੇ ਚੱਲਦੇ ਨੰਬਰਾਂ ਤੇ ਆਰਡਰ ਵੀ ਕਰ ਸਕਦੇ ਹੋ ਤੇ ਸਾਡੀ ਵੈਬਸਾਈਟ ਤੇ ਵੀ ਆਰਡਰ ਕਰ ਸਕਦੇ ਹੋ।